ਬਾਬਾ ਦੀਪ ਸਿੰਘ ਜੀ ਨੇ ਉੱਥੇ ਖਲੋ ਕੇ ਕਿਹਾ, ਕੋਈ ਐਵੇਂ ਨਾ ਹੋਵੇ ਮੇਰੇ ਨਾਲ ਚਲਿਆ ਜਾਵੇ ਤੇ ਬਾਅਦ ਚ ਪਿੱਛੋਂ ਡਰ ਕੇ ਮੁੜ ਆਵੇ। ਲੀਕ ਖਿੱਚ ਕੇ ਕਿਹਾ, ਭਾਈ ਉਹ ਜਾਇਓ ਜਿਹੜੇ ਸ਼ਹੀਦ ਹੋਣ ਲਈ ਆਏ ਹੋ, ਉਹ ਮੇਰੇ ਨਾਲ ਤੁਰਿਓ ਜਿਹੜੇ harmandirsahib ਦੀ ਸੇਵਾ ਲਈ ਸ਼ਹੀਦ ਹੋਣ ਆਏ ਹੋ। ਸਾਧ ਸੰਗਤ, ਜਪਣ ਵਾਲਿਆਂ ਦੀ ਬੰਗਾਰ ਵਿੱਚ ਇੰਨੀ ਵੱਡੀ ਤਾਕਤ ਹੁੰਦੀ ਹੈ, ਉਹਨਾਂ ਦੇ ਬੁੱਲਾਂ ਵਿੱਚ ਇੰਨੀ ਵੱਡੀ ਤਾਕਤ ਹੈ, ਇੱਕ ਵੀ ਸਿੱਖ ਲੀਕ ਦੇ ਉਰਲੇ ਪਾਸੇ ਨਹੀਂ ਰਿਹਾ, ਸਾਰੇ ਲੀਕ ਟੱਪ ਗਏ ਉਧਰ ਨੂੰ ਸ਼ਹੀਦੀ ਨੇ, ਇੱਕ ਵੀ ਨਹੀਂ ਰਿਹਾ ਫਿਰ, ਸਾਰੇ ਜਣੇ ਲੀਕ ਟੱਪ ਗਏ ਨਾਲ। ਪਰ harmandirsahib ਦੇ ਇਤਿਹਾਸ ਵਿੱਚ ਦੋ ਸਿਰਾਂ ਦੀ ਗੱਲ ਹੈ, ਦੋ ਸਿਰਾਂ ਦੀ। ਇੱਕ ਸਿਰ ਉਹ ਹੈ ਜਿਹੜਾ ਸਿੱਖਾਂ ਨੇ harmandirsahib ਦੇ ਅੰਦਰ ਵੱਢ ਕੇ punjab ਵਿੱਚ ਵੀ ਨਹੀਂ ਰਹਿਣ ਦਿੱਤਾ, ਉਹ ਰਾਜਸਥਾਨ ਦਾ ਬਾਰਡਰ ਟਪਾਤਾ, punjab 'ਚ ਵੀ ਨਹੀਂ ਰਹਿਣ ਦਿੱਤਾ। ਇੱਕ ਸੀਸ ਉਹ ਹੈ ਜਿਹੜਾ ਪਰਕਰਮਾ ਵਿੱਚ ਸ਼ੋਭਾ ਦਿੰਦਾ। ਦੋ ਸੀਸ ਦੋ ਸਿਰਾਂ ਦੀ ਗੱਲ ਹੈ। ਇੱਕ ਸਿਰ ਉਹ ਮੱਸੇ ਰੰਗੜ ਦਾ ਵੱਢ ਕੇ punjab ਟਪਾਤਾ, ਬੀਕਾਨੇਰ ਲੈ ਗਿਆ। ਪਤਾ ਕਿਉਂ? ਪਾਪੀ ਦਾ ਸਿਰ punjab ਨਹੀਂ ਰਹਿਣਾ ਚਾਹੀਦਾ। ਇਹ ਪਾਪੀ ਦੇ ਸਿਰ ਵਿੱਚ ਜਿਹੜੀ ਮੰਦ ਬੁੱਧੀ ਪੈਦਾ ਹੋਈ ਹੈ, ਇਹ punjab ਦੀ ਧਰਤੀ ਤੇ ਨਹੀਂ ਰਹਿਣੀ ਚਾਹੀਦੀ। ਬਾਰਡਰ ਟਪਾਤਾ ਰਾਜਸਥਾਨ ਦਾ। ਔਰ ਦੂਜਾ ਸੀਸ ਪਰਕਰਮਾ ਵਿੱਚ ਸ਼ੋਭਾ ਦਿੰਦਾ ਹੈ। ਕਾਰਨ ਇੱਕੋ ਹੀ ਹੈ ਸੱਜਣੋ, ਜਿਹੜਾ ਗਦਾਰ ਬਣ ਕੇ ਆਉਂਦਾ ਉਹਦਾ ਸਿਰ ਸਿੱਖ ਬਾਰਡਰ ਟਪਾ ਦਿੰਦੇ ਨੇ, ਜਿਹੜਾ ਪਿਆਰ ਨਾਲ ਆਉਂਦਾ ਉਹਦੇ ਸੀਸ ਪੂਜੇ ਜਾਂਦੇ ਨੇ ਪਰਕਰਮਾ 'ਚ। ਅੱਜ ਤੱਕ ਬਾਬਾ ਦੀਪ ਸਿੰਘ ਦਾ ਸੀਸ ਪਰਕਰਮਾ 'ਚ ਪੂਜਿਆ ਜਾਂਦਾ। ਕਿਹੜਾ ਸਿੱਖ ਹੈ ਜਿਹੜਾ ਪਰਕਰਮਾ ਕਰਨ ਲੱਗਿਆ ਬਾਬਾ ਦੀਪ ਸਿੰਘ ਜੀ ਦੇ ਸੀਸ ਸਥਾਨ ਤੋਂ ਲੰਘੇ ਤੇ ਸਿਰ ਨਾ ਝੁਕੇ? ਸੀਸ ਝੁਕਾਇਆ ਕਰੋ ਉੱਥੇ। ਉਹ ਪਤਾ ਕਿਉਂ ਪਰਕਰਮਾ 'ਚ ਨਿਸ਼ਾਨੀ ਰੱਖੀ ਹੈ? ਇੱਥੋਂ ਲੰਘਣ ਲੱਗਿਆਂ ਬਾਬਾ ਦੀਪ ਸਿੰਘ ਨੂੰ ਯਾਦ ਕਰੀ, ਸੀਸ ਝੁਕਾ ਕੇ ਅਰਦਾਸ ਕਰੀ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ। ਜਿੰਨੀ ਦੇਰ ਬਾਬਾ ਦੀਪ ਸਿੰਘ ਦੇ ਸੀਸ ਦੀ ਨਿਸ਼ਾਨੀ ਪਰਕਰਮਾ ਵਿੱਚ ਹੈ, ਸਿੱਖ ਕੌਮ ਵਿੱਚ ਬਾਬਾ ਦੀਪ ਸਿੰਘ ਵਰਗੇ ਸ਼ਹੀਦ ਪੈਦਾ ਹੁੰਦੇ ਰਹਿਣਗੇ। ਛੋਟੀ ਜਿਹੀ ਗੱਲ ਸੁਣਾ ਕੇ ਆਪਾਂ ਸਮਾਪਤੀ ਵੱਲ ਵਧਣਾ। ਜਦੋਂ ਹਿੰਦੁਸਤਾਨ ਉੱਤੇ ਅੰਗਰੇਜ਼ਾਂ ਨੇ ਕਬਜ਼ਾ ਕਰਨਾ ਸ਼ੁਰੂ ਕੀਤਾ ਨਾ, ਸਭ ਤੋਂ ਅਖੀਰ ਵਿੱਚ punjab ਤੇ ਕਬਜ਼ਾ ਹੋਇਆ। ਸਭ ਤੋਂ ਘੱਟ ਵਕਤ ਅੰਗਰੇਜ਼ਾਂ ਦਾ ਗੁਲਾਮ punjab ਰਿਹਾ, ਸਭ ਤੋਂ ਘੱਟ। ਈਸਟ india ਕੰਪਨੀ ਰਾਹੀਂ ਅਠਾਰਾਂ ਸੌ ਸਤਵੰਜਾ ਵਿੱਚੋਂ ਉਹਨੇ ਸਾਰੇ ਪਾਸੇ ਆਪਣਾ ਫੈਲਾਅ ਕਰ ਲਿਆ, ਫੌਜਾਂ ਸੱਦ ਲਈਆਂ, ਰਾਜ ਵਧਣ ਲੱਗ ਪਿਆ। ਜਦੋਂ ਲਾਰਡ ਵਿਲੀਅਮ ਆਇਆ ਨਾ, ਉਹਨੇ ਲਾਰਡ ਡਲਹੌਜ਼ੀ ਤੋਂ ਪੁੱਛਿਆ ਕਿ ਜੇ ਮੈਨੂੰ ਇਜਾਜ਼ਤ ਹੋਵੇ ਕੁਝ ਸਟੇਟਾਂ ਦਾ ਮੈਂ ਨਿਰੀਖਣ ਕਰਕੇ ਆਪਣਾ ਰਾਜ ਵਧਾਉਣਾ ਚਾਹੁੰਦਾ। ਉਹਨੇ ਕਿਹਾ ਕਰੋ ਨਿਰੀਖਣ। ਕਹਿੰਦੇ ਨੇ ਲਾਰਡ ਵਿਲੀਅਮ ਨੇ ਨਿਰੀਖਣ ਕਰਾਇਆ ਕਿ ਹਿੰਦੁਸਤਾਨ ਵਿੱਚ ਸਭ ਨਾਲੋਂ ਖਤਰਨਾਕ ਕੌਮ ਕਿਹੜੀ ਹੈ, ਕਿਹੜਾ ਇਲਾਕਾ ਹੈ ਜਿਹੜਾ ਖਤਰਨਾਕ ਹੈ, ਉਹਨੂੰ ਬਾਅਦ ਵਿੱਚ ਛੇੜਾਂਗੇ, ਜਿਹੜੇ ਕਮਜ਼ੋਰ ਇਲਾਕੇ ਉੱਥੇ ਪਹਿਲਾਂ ਕਬਜ਼ਾ ਕਰ ਲਓ। ਉਹਨੇ ਦੂਜੀਆਂ ਸਟੇਟਾਂ ਤੇ ਪਹਿਲਾਂ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ, ਦੂਜਿਆਂ ਰਾਜਿਆਂ ਨੂੰ ਆਪਣੇ ਰਿਆਸਤ ਵਿੱਚ ਮਿਲਾਉਣਾ ਸ਼ੁਰੂ ਕਰ ਦਿੱਤਾ। ਤੇ ਲਾਰਡ ਵਿਲੀਅਮ ਨੇ ਇਹ ਨਿਰੀਖਣ ਕਰਵਾਇਆ ਨਿਰੀਖਣ ਕਰਨ ਵਾਲੇ ਨੇ ਨਿਰੀਖਣ ਕਰਕੇ ਦੱਸਿਆ ਕਿ ਦੋ ਕੌਮਾਂ ਨੂੰ ਹਿੰਦੁਸਤਾਨ 'ਚ ਛੇੜੀ ਨਾ ਛੇਤੀ, ਉਹ ਖਤਰਨਾਕ ਨੇ, ਨਹੀਂ ਤੇ ਰਾਜ ਕਰਨਾ ਭੁੱਲ ਜਾਓਗੇ। ਉਹਨਾਂ ਕਿਹਾ ਕਿਹੜੀਆਂ? ਉਹ ਕਹਿੰਦੇ ਇੱਕ ਨੇ ਮਰਹੱਟੇ ਰਾਜਪੂਤ, ਉਹਨਾਂ ਨੂੰ ਨਾ ਛੇੜਿਓ। ਉਹਨਾਂ ਕਿਹਾ ਕਿਉਂ? ਕਹਿੰਦੇ ਉਹ ਗੁਰੀਲਾ ਬਹੁਤ ਨੇ, ਨੀਤੀ ਵਾਲੇ, ਲੜਨ ਵਾਲੇ ਬਹੁਤ ਨੇ, ਜਿੱਦੀ ਬਹੁਤ ਨੇ, ਮੈਦਾਨੇ ਜੰਗ ਵਿੱਚ ਲੜਨ ਬਹਿ ਜਾਣ ਨਾ, ਲੜਨ ਬਹਿ ਜਾਣ ਉਹ ਪਿੱਛੇ ਨਹੀਂ ਉਹ ਹਟਦੇ। ਮਰਾਠਿਆਂ ਨੂੰ, ਰਾਜਪੂਤਾਂ ਨੂੰ ਛੇੜਿਆ ਨਾ, ਅੰਗਰੇਜ਼ਾਂ ਨੂੰ ਕਿਹਾ। ਕਹਿੰਦਾ ਕਿਉਂ? ਕਹਿੰਦਾ ਉਹਨਾਂ ਦਾ ਨਾਮ ਹੀ ਮਰਹੱਟੇ ਆ, ਮੈਦਾਨੇ ਜੰਗ ਵਿੱਚ ਜੇ ਲੜਨ ਡਹਿ ਪੈਣ ਮਰਨ ਤੋਂ ਬਗੈਰ ਨਹੀਂ ਹਟਦੇ, ਮਰ ਜਾਣਗੇ ਮੈਦਾਨ ਨਹੀਂ ਛੱਡਦੇ ਉਹ। ਉਹਨਾਂ ਕਿਹਾ ਅੱਛਾ, ਇੰਨੇ ਜਿੱਦੀ ਨੇ? ਕਹਿਣਗਾ ਹਾਂ। ਇਸ ਲਈ ਮਰਾਠਿਆਂ ਨੂੰ ਬਾਅਦ ਵਿੱਚ ਸ਼ਿਕਸਤ ਦਿੱਤੀ ਅੰਗਰੇਜ਼ਾਂ ਨੇ। ਉਹ ਕਹਿੰਦਾ ਮਰਾਠਿਆਂ ਨੂੰ ਨਾ ਛੇੜਿਓ, ਰਾਜਪੂਤਾਂ ਨੂੰ, ਉਹ ਇੰਨੇ ਜਿੱਦੀ ਨੇ, ਜੇ ਮੈਦਾਨੇ ਜੰਗ ਵਿੱਚ ਲੜਨ ਡਹਿ ਪੈਣ ਤਾਂ ਮਰ ਕੇ ਹੀ ਹਟਦੇ ਨੇ। ਇਸ ਲਈ ਮਰਾਠਿਆਂ ਨੂੰ ਮਰਹੱਟੇ ਕਹਿੰਦੇ ਨੇ, ਮਰ ਕੇ ਹਟਦੇ ਨੇ, ਉਂਝ ਨਹੀਂ ਹਟਦੇ। ਤੇ ਕਹਿੰਦੇ ਨੇ ਲਾਰਡ ਪੁੱਛਦਾ ਫਿਰ ਉਹਨਾਂ ਨਾਲੋਂ ਜ਼ਿਆਦਾ ਵੀ ਕੋਈ ਖਤਰਨਾਕ? ਕਹਿੰਦੇ ਹਾਂ, ਇੱਕ ਹੋਰ ਨੇ, ਲੰਬੇ ਦਾੜ੍ਹਿਆਂ ਵਾਲੇ ਕਲਗੀਧਰ ਦਸ਼ਮੇਸ਼ ਪਿਤਾ ਦੇ ਖਾਲਸੇ ਅਖਵਾਉਂਦੇ ਨੇ, ਉਹਨਾਂ ਨੂੰ ਸਿੱਖ ਕਹਿੰਦੇ ਨੇ। punjab ਦੀ ਧਰਤੀ ਤੇ ਸ੍ਰੀ harmandirsahib ਦੇ ਇਰਦ ਗਿਰਦ ਰਹਿੰਦੇ ਨੇ, ਉਹਨਾਂ ਵਾਸਤੇ harmandirsahib ਮੱਕਾ ਹੈ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸੇ ਨੇ। ਤੇ ਲਾਰਡ ਵਿਲੀਅਮ ਪੁੱਛਦਾ ਉਹਨਾਂ ਦੀ ਕੀ ਖੂਬੀ ਹੈ? ਮਰਹੱਟੇ ਮਰ ਕੇ ਹਟਦੇ ਨੇ, ਜਿੱਦੀ ਬਹੁਤ ਨੇ ਲੜਨ ਲਈ, ਤੇ ਖਾਲਸਿਆਂ ਦੀ ਕੀ ਖੂਬੀ ਹੈ? ਦੱਸਣ ਵਾਲੇ ਨੇ ਕਿਹਾ ਲਾਰਡ ਵਿਲੀਅਮ ਸਾਹਿਬ, ਖਾਲਸਿਆਂ ਦੀ ਪਤਾ ਕੀ ਖੂਬੀ ਹੈ? ਮਰਹੱਟੇ ਤਾਂ ਲੜਨ ਡਹਿ ਪੈਣ ਮਰ ਕੇ ਹਟਦੇ ਨੇ, ਖਾਲਸੇ ਮਰ ਕੇ ਵੀ ਹਟਦੇ ਨਹੀਂ, ਸੀਸ ਵੱਢਣ ਤੋਂ ਬਾਅਦ ਵੀ ਲੜਦੇ ਰਹਿੰਦੇ ਨੇ। ਉਹ ਹੈਰਾਨ ਹੋ ਕੇ ਪੁੱਛਦਾ, ਕਹਿੰਦਾ ਇਹ ਕਿਵੇਂ ਹੋ ਸਕਦਾ? ਕਹਿੰਦਾ ਉਹਨਾਂ ਦੀ ਹਿਸਟਰੀ ਹੈ, ਉਹਨਾਂ ਦਾ ਸ਼ਹੀਦ ਬਾਬਾ ਦੀਪ ਸਿੰਘ ਹੋਇਆ, harmandirsahib ਦੀ ਪਰਕਰਮਾ ਵਿੱਚ ਉਹਦੀ ਯਾਦਗਾਰ ਬਣੀ ਹੈ, ਸੀਸ ਵੱਢਣ ਤੋਂ ਬਾਅਦ ਵੀ ਲੜਨੋਂ ਹਟੇ ਨਹੀਂ। ਲਾਹੌਰ ਤੱਕ ਫੌਜਾਂ ਰੌਲਾ ਪਾਉਂਦੀਆਂ ਰਹੀਆਂ, ਸੀਸ ਵੱਢੇ ਵਾਲਾ ਸਾਡੇ ਮਗਰ ਆ ਰਿਹਾ ਹੈ। ਸੀਸ ਕੱਟਣ ਤੋਂ ਬਾਅਦ ਵੀ ਮਰ ਕੇ ਵੀ ਮੈਦਾਨੇ ਜੰਗ ਵਿੱਚ ਹਟਦੇ ਨਹੀਂ, ਮਰ ਕੇ ਵੀ ਲੜਦੇ ਨੇ। ਸਾਧ ਸੰਗਤ, ਇਤਿਹਾਸ ਕਹਿੰਦਾ ਅੱਧੋ ਅੱਧੀ ਉਮਰ ਦਾ ਫਰਕ ਸੀ ਬਾਬਾ ਦੀਪ ਸਿੰਘ ਦਾ ਤੇ ਜਹਾਨ ਖਾਨ। ਮੈਦਾਨੇ ਜੰਗ ਸਾਂਝਾ ਵਾਰ ਹੋਇਆ, ਉਹ ਵੀ ਡਿੱਗ ਪਿਆ, ਬਾਬਾ ਦੀਪ ਸਿੰਘ ਵੀ ਡਿੱਗ ਪਏ। ਪਰ ਸਾਧ ਸੰਗਤ, ਬਾਬਾ ਦੀਪ ਸਿੰਘ ਫਿਰ ਉੱਠ ਖੜੇ, ਸੀਸ ਤਲੀ ਤੇ ਧਰ ਕੇ ਉਹ ਸੀਸ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਭੇਂਟ ਕਰਨ ਦੀ ਅਰਦਾਸ ਕੀਤੀ ਸੀ। ਸਿੱਖ ਦੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ, ਵਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਆਪਣਾ ਸੀਸ ਭੇਂਟ ਕੀਤਾ ਜਾ ਕੇ ਗੁਰੂ ਚਰਨਾਂ 'ਚ। ਹੁਣ ਇੱਕ ਜਿਨ੍ਹਾਂ ਨੂੰ ਸ਼ੱਕ ਹੋਵੇ, ਕਈ ਵਾਰ ਅਸੀਂ ਨਾ ਆਪੇ ਹੀ ਸ਼ੱਕ ਕਰੀ ਜਾਂਦੇ ਹਾਂ, ਆਪੇ ਹੀ। ਦੂਜੇ ਨਹੀਂ ਤੁਹਾਨੂੰ ਕਹਿੰਦੇ ਵੀ ਸੀਸ ਕਿਵੇਂ ਵੱਢ ਹੋ ਗਿਆ, ਤਲੀ ਤੇ ਕਿਵੇਂ ਰੱਖ ਕੇ ਲੜ ਪਏ, ਇਹ ਗੱਲਾਂ ਬਣੀਆਂ ਹੋਈਆਂ, ਸਾਡੇ ਕਹੀ ਜਾਂਦੇ ਆ।
ਮੈਂ ਇੱਕ ਦਿਨ ਬੇਨਤੀ ਕਹੀ, ਉਹ ਸਿੱਖੋ ਤੁਹਾਡੇ ਨਾਲੋਂ ਜ਼ਿਆਦਾ ਪੜ੍ਹੇ ਹੋਏ ਨੇ ਹਿੰਦੂ। live ਚੱਲਦਾ, ਚਲੋ ਗੁੱਸਾ ਨਾ ਕਰਿਓ। ਸਿੱਖੋ ਤੁਹਾਡੇ ਨਾਲੋਂ ਜ਼ਿਆਦਾ ਪੜ੍ਹੇ ਹੋਏ ਨੇ ਹਿੰਦੁਸਤਾਨ ਦੇ ਹਿੰਦੂ। ਇਸ ਹਿੰਦੁਸਤਾਨ ਵਿੱਚ ਵੱਡੇ ਵੱਡੇ ਜੱਜ ਹਿੰਦੂ, ਵੱਡੇ ਵੱਡੇ ਵਕੀਲ ਹਿੰਦੂ, ਵੱਡੇ ਵੱਡੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਹਿੰਦੂ, ਵੱਡੇ ਵੱਡੇ ਅਹੁਦਿਆਂ ਤੇ ਸਨਾਤਨੀ ਲੋਕ। ਕੋਈ ਵੀ ਕੰਮ ਕਰਨ ਲੱਗਿਆਂ ਉਹ ਸਭ ਤੋਂ ਪਹਿਲਾਂ ਆਪਣੇ ਧਰਮ ਵਿੱਚ ਗਣੇਸ਼ ਦੀ ਪੂਜਾ ਕਰਦੇ ਨੇ। ਐਡੇ ਵੱਡੇ ਵੱਡੇ ਸੁਪਰੀਮ ਕੋਰਟ ਦੇ ਜੱਜ ਬਣਨ ਤੋਂ ਬਾਅਦ ਵੀ ਹਿੰਦੂ ਬੰਦੇ ਨੇ ਅੱਜ ਤੱਕ ਇਸ ਗੱਲ ਦਾ ਸਵਾਲ ਨਹੀਂ ਉਠਾਇਆ ਕਿ ਹਾਥੀ ਦਾ, ਬੰਦੇ ਦਾ ਸਿਰ ਵੱਢ ਕੇ ਹਾਥੀ ਦਾ ਕਿਵੇਂ ਲਾਤਾ ਗਣੇਸ਼ ਦੇ। ਇੱਕ ਵੀ ਬੰਦੇ ਨੇ ਸਵਾਲ ਨਹੀਂ ਉਠਾਇਆ, ਇੱਕ ਵੀ ਨਹੀਂ ਬੰਦੇ ਦਾ ਸਵਾਲ ਕਿ ਬੰਦੇ ਦਾ ਸਿਰ ਵੱਢ ਕੇ ਹਾਥੀ ਦਾ ਕਿਵੇਂ ਲੱਗਿਆ ਹੋਇਆ ਹੈ, ਤਾਂ ਵੀ ਪੂਜੀ ਜਾਂਦੇ ਨੇ। ਉਹ ਸਿੱਖੋ, ਤੁਹਾਡੇ ਗੁਰੂ ਨੇ ਤਾਂ ਪੰਜ ਸੀਸ ਲੈ ਕੇ ਸੀਸ ਜੋੜੇ ਨੇ। ਉਸ ਗੁਰੂ ਕਲਗੀਆਂ ਵਾਲੇ ਤੋਂ ਅੰਮ੍ਰਿਤ ਛਕਣ ਵਾਲਾ ਸੀਸ ਵੱਢਣ ਤੋਂ ਬਾਅਦ ਕਿਉਂ ਨਹੀਂ ਲੜ ਸਕਦਾ ਹੁੰਦਾ? ਸੀਸ ਨੂੰ ਤਲੀ ਦਾ ਸਹਾਰਾ ਦੇ ਕੇ ਕਿਉਂ ਨਹੀਂ ਲੜ ਸਕਦੇ ਬਾਬਾ ਦੀਪ ਸਿੰਘ? ਸੀਸ ਵੱਢਣ ਤੋਂ ਬਾਅਦ ਕਿਉਂ ਨਹੀਂ ਲੜ ਸਕਦੇ? ਇੱਕ ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਮਾਣ ਕਹਿਦਾ, ਫਿਰ ਸਾਰੇ ਸ਼ੰਕੇ ਮਿਟ ਜਾਣੇ। ਵਿਸ਼ਵਾਸ ਰੱਖ, ਮੈਂ ਸ਼ੁਰੂ ਇੱਥੋਂ ਕੀਤਾ ਸੀ, ਵਿਸ਼ਵਾਸ ਰੱਖਿਓ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ। ਜੋ ਗੁਰੂ ਨੇ ਕਿਹਾ ਪ੍ਰਤੱਖ ਗੁਰੂ ਨਿਸਤਾਰੇ ਮੰਨ ਕੇ ਵੇਖੋ, ਵਿਸ਼ਵਾਸ ਰੱਖਿਓ। ਮੈਂ ਹੁਣ ਤੁਹਾਨੂੰ ਪੰਕਤੀ ਸੁਣਾਉਣ ਲੱਗਾ, ਉਹਦੇ ਵਿੱਚ ਲਿਖ ਕੇ ਦਿੱਤਾ ਹੈ। ਜੇ ਕੋਈ ਕਹੇ ਨਾ ਸੀਸ ਵੱਢਣ ਤੋਂ ਬਾਅਦ ਤਾਂ ਬੰਦਾ ਮਰ ਜਾਂਦਾ, ਫਿਰ ਕਿਵੇਂ ਲੜ ਗਏ? ਹੁਣ ਸੁਣਿਓ, ਪਾਤਸ਼ਾਹ ਨੇ ਕਿਹਾ ਕੁਝ ਜਾਨਵਰ ਉਹ ਨੇ ਜਿਨ੍ਹਾਂ ਦੀ ਖੁਰਾਕ ਮਾਸਾਹਾਰੀ ਹੈ, ਰੱਬ ਚਾਹਵੇ ਉਹਨਾਂ ਨੂੰ ਸ਼ਾਕਾਹਾਰੀ ਕਰਦਾ ਹੈ। ਜਿਹੜੇ ਮਾਸਾਹਾਰੀ ਉਹਨਾਂ ਨੂੰ ਸ਼ਾਕਾਹਾਰੀ, ਜਿਹੜੇ ਸ਼ਾਕਾਹਾਰੀ ਉਹਨਾਂ ਨੂੰ ਮਾਸਾਹਾਰੀ ਕਰਦਾ। ਰੱਬ ਦੇ ਹੱਥ ਹੈ, ਇਹ ਰੱਬ ਕਰ ਸਕਦਾ ਹੈ। ਜਿੱਥੇ ਜਲ ਹੈ ਉਹ ਜਗ੍ਹਾ ਤੇ ਥਲ ਟਿੱਬੇ ਬਣਾਦਾ, ਜਿੱਥੇ ਟਿੱਬੇ ਉੱਥੇ ਹੜ੍ਹ ਲਿਆਦਾ। ਆ ਦੁਬਈ ਵਿੱਚ ਹੜ੍ਹ ਆ ਗਿਆ ਪਿੱਛੇ ਜੇ ਤੁਸੀਂ ਰੌਲਾ ਵੇਖਿਆ, ਇਹ ਰੱਬ ਦੇ ਹੱਥ ਹੈ। ਅਖੀਰ ਤੇ ਪੰਕਤੀ ਪੜ੍ਹਿਓ, ਬਾਣੀ ਤੁਹਾਨੂੰ ਯਾਦ ਹੈ, ਪੜ੍ਹੋ ਇਹਨੂੰ ਪਿਆਰ ਨਾਲ। ਇੱਥੋਂ ਸ਼ਬਦ ਸ਼ੁਰੂ ਹੁੰਦਾ ਹੈ। ਸ਼ੀਆਂ ਵਾਜਾਂ ਚਰਗਾਂ ਕੁਈਆਂ, ਇਹ ਮਾਸ ਖਾਣ ਵਾਲੇ ਨੇ। ਸ਼ੀਆਂ ਵਾਜਾਂ ਚਰਗਾਂ ਕੁਈਆਂ, ਇਹਨਾਂ ਖਵਾਲੇ ਘਾਹ, ਘਾਹ ਖਾਨ ਤਿਨਾ ਮਾਸ ਖਵਾਲੇ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦਿਖਾਲੇ, ਰੱਬ ਚਾਵੇ ਥੱਲੀ ਕਰੈ ਸਗਾ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹਾ। ਹੁਣ ਪੰਕਤੀ ਸੁਣਿਓ। ਜੇਤੇ ਜੀ ਜੀ ਵਾਲੇ ਸਾਹਾਂ, ਭਾਈ ਜਿੰਨੇ ਜੀਵ ਜਿਉਂਦੇ ਨੇ ਕਾਹਦੇ ਨਾਲ? ਸਾਹਾਂ ਨਾਲ। ਸਾਹ ਚੱਲਦੇ ਤਾਂ ਹੀ ਜਿਉਂਦੇ ਨੇ। ਜੇਤੇ ਜੀ ਜੀ ਵਾਲੇ ਸਾਹਾਂ, ਜੇ ਰੱਬ ਚਾਵੇ ਤਾਂ ਜੀ ਵਾਲੇ ਤਾਂ ਕੇ ਆਸਾ। ਰੱਬ ਜਿਵਾਉਣ ਤੇ ਆ ਜਾਏ, ਬਿਨਾਂ ਸਾਹਾਂ ਤੋਂ ਜਿਉਂਦਾ ਰੱਖ ਸਕਦਾ ਹੈ। ਜੇ ਗੁਰੂ ਲੜਾਉਣ ਤੇ ਆ ਜਾਏ, ਸੀਸ ਵੱਢਣ ਤੋਂ ਬਾਅਦ ਵੀ ਲੜਾ ਸਕਦਾ ਹੈ। ਇਹ ਗੁਰੂ ਤੇ ਵਿਸ਼ਵਾਸ ਰੱਖਿਓ, ਭਰੋਸਾ ਰੱਖਿਓ, ਸਤ ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਸਾਨੂੰ ਵਿਸ਼ਵਾਸ ਆ ਜਾਏ, ਭਰੋਸਾ ਆ ਜਾਏ, ਫਿਰ ਦਿਨ ਮਨਾਉਣ ਦਾ ਫਾਇਦਾ ਹੈ। ਇੱਕ ਬੇਨਤੀ ਮੈਂ ਪਹਿਲਾਂ ਵੀ ਕਹੀ ਹੈ, ਅਰਦਾਸ ਕਰਕੇ ਜਾਇਓ, ਨਿਤਨੇਮ ਯਾਦ ਹੋ ਜਾਏ ਸਾਨੂੰ ਵੀ, ਸਾਡੇ ਬੱਚਿਆਂ ਨੂੰ ਵੀ। ਜਿਹਦੇ ਪੱਲੇ ਬਾਣੀ ਦਾ ਨੇਮ ਹੈ, ਉਹਨੂੰ ਗੁਰੂ ਨੇ ਪ੍ਰੇਮ ਜ਼ਰੂਰ ਦੇਣਾ। ਦੇਖੋ, ਮਨ ਭਾਵੇਂ ਤੁਹਾਡਾ ਲੱਗੇ ਭਾਵੇਂ ਨਾ ਲੱਗੇ, ਮਨ ਭਾਵੇਂ ਤੁਹਾਡਾ ਲੱਗੇ ਨਾ ਲੱਗੇ, ਪਰ ਬਾਣੀ ਰੋਜ਼ ਪੜ੍ਹਨੀ ਨਾ ਛੱਡਿਓ। ਜਿਸ ਸਿੱਖ ਦਾ ਨੇਮ ਬਣਿਆ, ਇੱਕ ਦਿਨ ਗੁਰੂ ਨੇ ਪ੍ਰੇਮ ਬਣਾ ਦੇਣਾ। ਜਿਹਦਾ ਪ੍ਰੇਮ ਬਣਿਆ ਉਹਦਾ ਲੋਕ ਵੀ ਸੁਖੀ ਪਰਲੋਕ ਵੀ ਸੁਹੇਲਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਤਾਂ ਪੈਦਾ ਹੋਣਾ ਜੇ ਨੇਮ ਕਰੋਗੇ, ਪ੍ਰੇਮ ਤਾਂ ਪੈਦਾ ਹੋਣਾ ਜੇ ਨੇਮ ਕਰੋਗੇ। ਇੱਕ ਛੋਟੀ ਜਿਹੀ ਗੱਲ ਧਿਆਨ ਚ ਸੁਣਿਓ ਵੀ ਨੇਮ ਦਾ ਕੋਈ ਫਾਇਦਾ ਹੈਗਾ? ਤਾਂ ਉਦਾਸੀ ਹੈ ਜਿਨ੍ਹਾਂ ਨੇ ਉਹ ਪੁਸਤਕ ਲਿਖੀ ਹੈ, ਉਹ 'ਚ ਉਦਾਹਰਨ ਦਿੱਤੀ ਵੀ ਦੇਵਤੇ ਨਾ ਇੱਕ ਵਾਰ ਗੁੱਸੇ ਹੋ ਗਏ ਵੀ ਲੋਕ ਪੂਜਾ ਨਹੀਂ ਕਰਦੇ, ਉਹਨੇ ਮੀਂਹ ਰੋਕਤਾ। ਜਦ ਮੀਂਹ ਨਹੀਂ ਪਏਗਾ ਲੋਕ ਆਪੇ ਦੁਖੀ ਹੋਣਗੇ। ਜਦੋਂ ਮੀਂਹ ਰੋਕਤਾ ਨਾ, ਮੀਂਹ ਕਿਹਨੇ ਪਾਉਣਾ ਸੀ? ਕਹਿੰਦੇ ਇੰਦਰ ਨੇ। ਇੰਦਰ ਕਹਿੰਦਾ ਵੀ ਕਿੰਨਾ ਚਿਰ ਰੋਕਣਾ? ਉਹ ਦੇਵਤਿਆਂ ਨੇ ਮੀਟਿੰਗ ਕਰਕੇ ਕਿਹਾ ਜਦੋਂ ਅਸੀਂ ਤੈਨੂੰ ਕਵਾਂਗੇ ਉਦੋਂ ਮੀਂਹ ਪਾਈ। ਇੰਦਰ ਕਹਿੰਦਾ ਕਦੋਂ ਕਹੋਗੇ? ਉਹ ਕਹਿੰਦੇ ਸ਼ਿਵ ਜੀ ਦੀ ਡਿਊਟੀ ਲਾਤੀ ਵੀ ਸ਼ਿਵਪੁਰੀ ਤੋਂ ਤੂੰ ਸ਼ੰਖ ਵਜਾਉਣਾ, ਜਦੋਂ ਸ਼ੰਖ ਵੱਜਿਆ ਸਮਝਣ ਵਾਸਤੇ ਉਦੋਂ ਤੂੰ ਮੀਂਹ ਪਾ ਦੇਈਂ। ਕਹਿੰਦਾ ਠੀਕ ਹੈ। ਇੱਕ ਸਾਲ ਲੰਘ ਗਿਆ, ਦੋ ਸਾਲ ਲੰਘ ਗਏ, ਮੀਂਹ ਨਹੀਂ ਪਿਆ, ਸੋਕਾ ਪੈ ਗਿਆ, ਔੜ ਲੱਗ ਗਈ, ਫਸਲਾਂ ਉੱਜੜ ਗਈਆਂ, ਲੋਕ ਦੁਖੀ ਹੋ ਗਏ। ਜਦੋਂ ਦੋ ਕੁ ਸਾਲ ਲੰਘ ਗਏ, ਲੋਕੀ ਦੁਖੀ ਹੋ ਗਏ। ਇੱਕ ਬਜ਼ੁਰਗ ਨੇ ਇੱਕ ਦਿਨ ਜੇਠ ਹਾੜ ਦੀਆਂ ਧੁੱਪਾਂ ਉਹਨੇ ਬਲਦ ਜੋੜੇ, ਖੇਤਾਂ 'ਚ ਜਾ ਕੇ ਹਲ ਵਾਹੁਣ ਲੱਗ ਪਿਆ। ਜਿਹੜਾ ਲੰਘੇ ਉਹ ਕਹਿੰਦਾ ਤੂੰ ਮੂਰਖ ਹੋਇਆ ਯਾਰ, ਸੁੱਕੀ ਧਰਤੀ ਵਾਹੀ ਜਾਂਦਾ, ਦੋ ਸਾਲ ਹੋ ਗਏ ਮੀਂਹ ਨਹੀਂ ਪਿਆ, ਕਿਤੇ ਪਾਸਿਓਂ ਲੱਗਦਾ ਵੀ ਨਹੀਂ ਮੀਂਹ ਪੈਣਾ, ਤੂੰ ਹਲ ਕਿਉਂ ਵਾਹੁੰਦਾ, ਇੰਨੀ ਧੁੱਪ ਵਿੱਚ ਬਲਦਾਂ ਵਿਚਾਰਿਆਂ ਨੂੰ ਔਖਾ ਕੀਤਾ ਹੋਇਆ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਵਾਹੀ ਜਾਣ ਦਿਓ। ਉਹ ਖੇਤ ਵਿੱਚ ਹਲ ਵਾਹੀ ਜਾਂਦਾ ਇੰਨੀ ਧੁੱਪ ਵਿੱਚ, ਨਾ ਕੋਈ ਮੀਂਹ ਨਾ ਧਰਤੀ 'ਚ ਨਮੀ, ਸੁੱਕੀ ਧਰਤੀ, ਸਿਖਰ ਦੁਪਹਿਰੇ ਬਲਦਾਂ ਵਿਚਾਰਿਆਂ ਨੂੰ ਲੈ ਕੇ ਹਲ ਵਾਹੀ ਗਿਆ। ਕਹਿੰਦੇ ਜਦੋਂ ਉਹਨੂੰ ਹਲ ਵਾਹੁੰਦਿਆਂ ਵੇਖਿਆ ਨਾ, ਤਾਂ ਸ਼ਿਵਪੁਰੀ ਤੋਂ ਜਿੱਥੇ ਕੋਈ ਸ਼ਿਵ ਜੀ ਪਾਰਵਤੀ ਰਹਿੰਦੇ ਹੋਣੇ, ਕਹਿੰਦੇ ਪਰ ਪਾਰਵਤੀ ਨੇ ਵੇਖ ਕੇ ਕਿਹਾ ਭਗਵਾਨ ਜੀ ਆਹ ਬੰਦਾ ਧਰਤੀ ਤੇ ਹਲ ਕੱਲਾ ਹੀ ਵਾਹੀ ਜਾਂਦਾ, ਨਾ ਕੋਈ ਮੀਂਹ ਦਾ ਉਆਣ ਹੈ, ਨਾ ਧਰਤੀ ਗਿੱਲੀ ਹੈ, ਸੁੱਕੀ ਧਰਤੀ ਬਲਦਾਂ ਨੂੰ ਲੈ ਕੇ ਵਾਹੀ ਜਾਂਦਾ, ਕਿਉਂ? ਉਹ ਸ਼ਿਵ ਜੀ ਨੇ ਕਿਹਾ ਪਾਰਵਤੀ ਜਾਂ ਤਾਂ ਇਹ ਬੰਦਾ ਮੂਰਖ ਹੈ ਜਾਂ ਫਿਰ ਬੰਦਾ ਬਹੁਤ ਸਿਆਣਾ ਹੈ। ਉਹਨੇ ਕਿਹਾ ਜੀ ਦੋ ਗੱਲਾਂ ਕਿਵੇਂ ਹੋ ਸਕਦੀਆਂ? ਕਹਿੰਦਾ ਤੈਨੂੰ ਕਿਹਾ ਦੋਵਾਂ ਚੋਂ ਇੱਕ ਹੈ, ਜਾਂ ਤਾਂ ਬਹੁਤ ਮੂਰਖ ਹੈ ਜਿਹੜਾ ਹਲ ਵਾਹੁੰਦਾ, ਜਾਂ ਫਿਰ ਬਹੁਤ ਸਿਆਣਾ ਹੈ। ਪਾਰਵਤੀ ਕਹਿੰਦੀ ਕਿਵੇਂ ਪਤਾ ਲੱਗੇ? ਸਮਝਿਓ ਹੁਣ ਗੱਲ।
ਉਹ ਕਹਿੰਦਾ ਇਦਾਂ ਕਰਦੇ, ਮੈਂ ਪਤਾ ਕਰ ਲਾਂ ਜਾ ਕੇ। ਜਦੋਂ ਉਹਨੂੰ ਰੂਪ ਧਾਰ ਕੇ ਆਈ, ਪਤਾ ਕਰੀਏ, ਬੰਦੇ ਦਾ ਰੂਪ ਧਾਰ ਕੇ ਆ ਕੇ ਪੁੱਛਿਆ, ਬਾਬਾ ਹਲ ਕਿਉਂ ਵਾਹੁੰਦਾ? ਇੰਨੀ ਜੇਠ ਹਾੜ ਦੀ ਤਪਦੀ ਧੁੱਪ ਹੈ, ਸੁੱਕੀ ਧਰਤੀ ਹੈ, ਮੀਂਹ ਦਾ ਕੋਈ ਵਾਣ ਨਹੀਂ, ਲੋਕ ਔੜ ਲੱਗੀ ਹੈ, ਲੋਕਾਂ ਨੇ ਛੱਡ ਦਿੱਤੇ ਹਲ ਵਾਹੁਣੇ, ਦੋ ਸਾਲ ਹੋ ਗਏ ਮੀਂਹ ਨਹੀਂ ਪਿਆ, ਤੂੰ ਕਿਉਂ ਵਾਹੁਣ ਲੱਗ ਪਿਆ ਹਲ? ਤੇ ਬਜ਼ੁਰਗ ਨੇ ਪਤਾ ਕੀ ਕਿਹਾ? ਕਹਿੰਦਾ ਮੈਂ ਅਭਿਆਸ ਕਰ ਰਿਹਾ, ਕਿਤੇ ਭੁੱਲ ਨਾ ਜਾਈਏ ਹਲ ਵਾਹੁਣਾ। ਠੀਕ ਆ, ਮੀਂਹ ਨਹੀਂ ਪਿਆ ਨਾ ਪਵੇ, ਧਰਤੀ ਸੁੱਕੀ ਹੈ ਕੋਈ ਗੱਲ, ਮੀਂਹ ਨਹੀਂ ਪੈਂਦਾ ਕੋਈ ਗੱਲ ਨਹੀਂ, ਫਸਲ ਨਹੀਂ ਬੀਜੀ ਜਾਂਦੀ ਕੋਈ ਗੱਲ ਨਹੀਂ, ਪਰ ਕਿਤੇ ਹਲ ਵਾਹੁਣਾ ਹੀ ਨਾ ਭੁੱਲ ਜਾਈਏ। ਆ ਬਲਦਾਂ ਨੂੰ ਹਲ ਵਾਹੁਣਾ ਭੁੱਲ ਜਾਣਾ, ਮੈਂ ਅਭਿਆਸ ਕਰ ਰਿਹਾ। ਅਭਿਆਸ ਨਹੀਂ ਛੱਡਣਾ ਚਾਹੀਦਾ, ਭਾਵੇਂ ਖੇਤੀ ਹੋਵੇ ਭਾਵੇਂ ਨਾ ਹੋਵੇ, ਮੈਂ ਅਭਿਆਸ ਕਰ ਰਿਹਾ। ਉਹ ਸੁਣ ਕੇ ਚਲੀ ਗਈ। ਉਹਨੇ ਜਾ ਕੇ ਸ਼ਿਵ ਜੀ ਨੂੰ ਕਿਹਾ, ਜੀ ਬੰਦਾ ਬਹੁਤ ਸਿਆਣਾ ਹੈ। ਕਹਿੰਦਾ ਕਿਉਂ ਜੀ? ਤੁਹਾਡੀ ਗੱਲ ਸੱਚ ਹੈ, ਬੰਦਾ ਬਹੁਤ ਸਿਆਣਾ ਹੈ। ਉਹ ਕਹਿੰਦਾ ਮੈਂ ਅਭਿਆਸ ਕਰ ਰਿਹਾ, ਕਿਤੇ ਬਲਦਾਂ ਨੂੰ ਖੇਤੀ ਕਰਨੀ ਨਾ ਭੁੱਲ ਜਾਏ, ਹਲ ਵਾਹੁਣਾ ਨਾ ਭੁੱਲ ਜਾਏ, ਮੈਨੂੰ ਕਿਤੇ ਖੇਤੀ ਨਾ ਕਰਨੀ ਭੁੱਲ ਜਾਏ। ਬੀਜਣਾ ਬੇਸ਼ੱਕ ਨਾ ਬੀਜੀਏ ਉਹ ਵੱਖਰੀ ਗੱਲ ਹੈ, ਪਰ ਹਲ ਵਾਹੁਣਾ ਨਾ ਭੁੱਲ ਜਾਏ, ਮੈਂ ਅਭਿਆਸ ਕਰ ਰਿਹਾ। ਕਹਿੰਦੀ ਉਹ ਅਭਿਆਸ ਕਰ ਰਿਹਾ। ਕਹਿੰਦੇ ਅੱਛਾ। ਤੇ ਪਾਰਵਤੀ ਨੂੰ ਪਤਾ ਕੀ ਕਿਹਾ? ਕਹਿੰਦੀ ਸ਼ਿਵ ਜੀ ਭਗਵਾਨ, ਦੋ ਸਾਲ ਹੋ ਗਏ ਤੁਸੀਂ ਉਹ ਸੰਖ ਵਜਾ ਕੇ ਨਹੀਂ ਵੇਖਿਆ, ਮਾੜਾ ਜਿਹਾ ਵਜਾ ਕੇ ਵੇਖ ਲਓ, ਤੁਹਾਨੂੰ ਵੀ ਕਿਤੇ ਭੁੱਲ ਨਾ ਜਾਵੇ। ਕਹਿੰਦੀ ਗੱਲ ਤਾਂ ਸਹੀ ਹੈ, ਭੁੱਲ ਹੀ ਨਾ ਜਾਵੇ। ਉਹ ਜਦੋਂ ਸ਼ਿਵ ਜੀ ਨੇ ਸੰਖ ਵਜਾਇਆ, ਆਵਾਜ਼ ਪਹੁੰਚੀ ਇੰਦਰ ਕੋਲੋਂ, ਨੇ ਮੋਲੇ ਧਾਰ ਵਰਖਾ ਪਾਤੀ, ਮੀਂਹ ਪੈਣ ਲੱਗ ਪਿਆ। ਉਹਨੂੰ ਲੱਗਾ ਹੁਕਮ ਹੋ ਗਿਆ। ਸੱਜਣੋ, ਇਹ ਸੱਚ ਹੈ, ਜੇ ਅਭਿਆਸ ਕਰਨ ਲੱਗ ਜਾਓ, ਅਭਿਆਸ ਕਰਨ ਵਾਲੇ ਕਿਰਪਾ ਦਾ ਮੀਂਹ ਪਵਾਏ ਲੈਂਦੇ ਨੇ। ਉਹ ਵੱਖਰੀ ਗੱਲ ਹੈ, ਮਨ ਲੱਗੇ ਭਾਵੇਂ ਨਾ ਲੱਗੇ। ਜੇ ਅਭਿਆਸ ਕਰਨ ਲੱਗ ਜਾਓ ਨਾ, ਨੇਮ ਕਰਨਾ ਨਾ ਛੱਡੋ, ਇੱਕ ਦਿਨ ਕਿਰਪਾ ਦਾ ਮੀਂਹ ਪੈ ਜਾਣਾ। ਤੁਹਾਨੂੰ ਅਰਥ ਆਉਣ ਜਾਂ ਨਾ ਆਉਣ, ਵਿਚਾਰ ਕਰਨੀ ਜ਼ਰੂਰੀ ਹੈ, ਜ਼ਰੂਰ ਅਰਥ ਪੜ੍ਹਿਆ ਕਰੋ। ਮਨ ਨਹੀਂ ਲੱਗਦਾ ਕੋਈ ਗੱਲ ਨਹੀਂ, ਪਰ ਬਾਣੀ ਪੜ੍ਹਨੀ ਨਾ ਛੱਡਿਓ, ਨਿਤਨੇਮ ਕਰਨਾ ਨਾ ਛੱਡਿਓ। ਇੱਕ ਦਿਨ ਮੇਰੇ ਕਲਗੀਆਂ ਵਾਲੇ ਦਾ ਪ੍ਰੇਮ ਮਿਲ ਜਾਣਾ। ਆਓ ਬਾਬਾ ਦੀਪ ਸਿੰਘ ਜੀ ਉਹ ਪ੍ਰਵਾਨਿਤ ਗੁਰੂ ਦੇ ਸਿੱਖ ਨੇ ਜਿਨ੍ਹਾਂ ਨੂੰ ਇੰਨੀਆਂ ਡਿਗਰੀਆਂ, ਭਾਈ ਦੀਪੇ ਤੋਂ ਭਾਈ ਦੀਪ ਸਿੰਘ, ਬਾਬਾ ਦੀਪ ਸਿੰਘ, ਫਿਰ ਸ਼ਹੀਦ ਬਾਬਾ ਦੀਪ ਸਿੰਘ, ਇੰਨੀਆਂ ਡਿਗਰੀਆਂ। ਆਓ ਸਾਧ ਸੰਗਤ, ਇਬਾਦਤ ਤੇ ਸ਼ਹਾਦਤ ਵਾਲਿਆਂ ਨੂੰ ਯਾਦ ਕਰਕੇ ਇੱਕ ਵਾਰ ਗੁਰੂ ਦਾ ਧਿਆਨ ਧਰ ਕੇ ਆਪਾਂ ਵੀ ਮੰਗੀਏ ਪਾਤਸ਼ਾਹ ਕੋਲੋਂ ਨਾਮ। ਇੱਕ ਵਾਰ ਮਿਲ ਕੇ ਪਿਆਰ ਨਾਲ ਕਹੋ ਬਾਬਾ ਦੀਪ ਸਿੰਘ ਜੀ ਲਈ, ਹੋ ਕੁਰਬਾਨੇ ਜੋ ਮਿਹਰਬਾਨਾ। ਦੇਖੋ ਨਾ ਆਪਾਂ ਇਬਾਦਤ ਇੰਨੀ ਕਰ ਸਕਦੇ, ਨਾ ਕੋਈ ਸ਼ਹਾਦਤ ਦੇ ਸਕਦਾ। ਐਵੇਂ ਗੱਲਾਂ ਨੇ ਤਾਂ ਜਿੱਥੇ ਗੁਰੂ ਹੱਥ ਰੱਖੇ ਉਹ ਸ਼ਹਾਦਤ ਦੇ ਸਕਦਾ। ਐਵੇਂ ਕੋਈ ਡੀਂਗਾ ਨਾ ਮਾਰੇ। ਮੇਰਾ ਵਿਸ਼ਵਾਸ ਹੈ ਜੇ ਗੁਰੂ ਮਿਹਰ ਦਾ ਹੱਥ ਰੱਖਦਾ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਸੱਤ ਦਿਨ ਹੋਏ ਉਹ ਵੀ ਸ਼ਹੀਦ ਹੋ ਜਾਂਦੇ ਨੇ ਕਈ ਵਾਰ। ਨਹੀਂ ਤਾਂ ਵੱਡੇ ਵੱਡੇ ਫੇਸਬੁੱਕਾਂ ਤੇ ਬੋਲਣ ਵਾਲਿਆਂ ਨੇ ਕੱਖ ਨਹੀਂ ਕੀਤਾ ਕੌਮ ਦਾ।
ਵਿਗਾੜ ਦਿੱਤਾ ਕੌਮ ਦਾ। ਸਭ ਤੋਂ ਵੱਧ ਕਲੇਸ਼ ਸਿੱਖੋ ਤੁਹਾਡਾ ਫੇਸਬੁੱਕ ਤੇ ਪਿਆ। ਛੱਡ ਦਿਓ ਇਹ ਕਲੇਸ਼, ਸਿੱਖ ਸਿੱਖਿਆਂ ਦੇ ਪੁਤਲੇ ਫੂਕਣੇ ਛੱਡ ਦਿਓ, ਨਹੀਂ ਤਾਂ ਦਸਵੇਂ ਪਾਤਸ਼ਾਹ ਨੂੰ ਮੂੰਹ ਦਿਖਾਉਣ ਦੇ ਯੋਗ ਨਹੀਂ ਰਹਿਣਾ ਆਪਾਂ। ਆਓ, ਗੁਰੂ ਕਲਗੀਧਰ ਪਾਤਸ਼ਾਹ ਦਾ ਹੁਕਮ ਹੈ, ਸਿੱਖ ਪੰਥ ਦੇ ਵਾਧੇ ਲਈ ਲੋਚੇ, ਸਿੱਖ ਸਿੱਖ ਤੇ ਵਿਸਾਹ ਕਰੇ। ਦੋ ਬਚਨ ਕਮਾਓ, ਸਿੱਖ ਸਿੱਖ ਤੇ ਵਿਸਾਹ ਕਰੇ, ਸਿੱਖ ਪੰਥ ਦੇ ਵਾਧੇ ਲਈ ਲੋਚੇ। ਅਰਦਾਸ ਕਰਿਆ ਕਰੋ ਪੰਥ ਲਈ। ਆਓ ਮਿਲ ਕੇ ਇੱਕ ਵਾਰ ਬਾਬਾ ਦੀਪ ਸਿੰਘ ਜੀ ਨੂੰ ਕਹੋ।